ਕਰਦੇ ਕਰਦੇ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ ਨੂੰ ਸਰਕਾਰ ਨੂੰ ਬਹੁਤ ਬਹੁਤ ਧੰਨਵਾਦ ਜੀ ਦੀ ਕਿਰਪਾ ਨਾਲ ਕੰਟੀ ਤੇ ਦੂਜਾ ਮੈਂ ਧੰਨਵਾਦ ਕਰਦਾ ਸਾਡੇ ਇਤਿਹਾਸਾਂ ਦੇ ਉੱਤੇ ਬੰਦਿਆਂ ਦਾ ਸਾਡੇ ਨਾਰਵਾਂ ਜੀ ਬਹੁਤ ਬਹੁਤ ਸਾਡੇ ਤੇ ਕਹਿੰਦਾ ਕਿ ਜੇ ਬੰਦ ਨੂੰ ਡਰ ਖਾ ਹੋਇ ਬੈਠਾ ਤੇ ਕਾਦੀ ਨਾ ਫੜੀ ਜਾਏਗੇ ਤੇ ਆਪਾਂ ਸਭ ਕਲਿਆ ਪਛਾਣ ਮੈਂ ਪਿੱਛੇ ਵੀ ਸਹੀ ਨਾ ਹਾਂ ਹਾਂ ਸੋ ਸਾਈਂਕ ਪਾਰਟੀ ਸੰਸਦ ਪ੍ਰਕਾਰ ਦੀ ਪਾਰਟੀ ਕਿਸਾਨ ਨੂੰ ਸੇਕ ਦਾ ਆਜ਼ਾਦ ਸਿੱਸਰ ਲੰਗੋਵਾਲ ਤਾਂ ਅਸੀਂ ਅੱਜ ਜਿਹੜੇ ਬਾਹਰ ਦੇਸ਼ਾਂ ਦੇ ਵਿੱਚ ਲੋਕ ਵਸਦੇ ਨੇ ਉਹਨਾਂ ਦਾ ਧੰਨਵਾਦ ਮਾਵਾ ਭੈਣਾਂ ਕੱਲੇ ਕੱਲੇ ਦਾ ਮੇਰੇ ਲੋਕਾਂ ਦਾ ਉਸ ਪੰਜਾਬ ਦੀ ਮੁਕੰਦਨੀ ਮੇਰਾ ਸਿਰ ਚੋਕਦਾ 86 ਬੰਦਿਆਂ ਨੇ ਹੀ ਬੜਾ 86 ਬੰਦਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਮੈਨੂੰ ਪਤਾ ਲੱਗਿਆ ਵੀ ਬਹੁਤ ਸਾਰੇ ਸਿਆਸੀ ਜਿਹੜੇ ਪੋਲੀਟਿਕਲ ਪਾਰਟੀ ਦੇ ਵਿੱਚ ਉਹਨੇ ਪਾਰਟੀ ਵਾਈ ਤੋਂ ਉੱਪਰ ਉੱਟ ਕੇ ਜਿਹੜੀ ਮੇਰੇ ਹੱਥ ਦੇ ਵਿੱਚ ਗੱਲ ਕਰੀ ਹੈ ਪਰ ਜਿਹੜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ ਜੋ ਮੇਰੀ ਹੱਡ ਵੀਤੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੇ ਅੱਜ ਮੈਂ ਇੱਥੇ ਚੁੱਪ ਰਹਿ ਗਿਆ ਤਾਂ ਪੰਜਾਬ ਦੇ ਨੌਜਵਾਨ ਨੇ ਕਿਸੇ ਨਹੀਂ ਵੇ ਸਰਕਾਰਾਂ ਦੇ ਖਿਲਾਫ ਬੋਲਣਾ ਬੰਦ ਕਰ ਦਿੱਤਾ ਕਿਸੇ ਨੌਜਵਾਨ ਦਾ ਕਿਉਂਕਿ ਸਰਕਾਰਾਂ ਨੇ ਲੀਡਰਾਂ ਦੇ ਡਾਰੀ ਐਵੇਂ ਪੈਦਾ ਕਰ ਦੇਣਾ ਐਵੇਂ ਕੋਈ ਵੀ ਨੌਜਵਾਨ ਨਹੀਂ ਬੋਲੂਗਾ ਕੋਈ ਵੀ ਲੋਕ ਨਹੀਂ ਬੋਲੂਗਾ ਚਲੋ ਸਾਡੇ ਆਕੂਆਂ ਦੀ ਤਾਂ ਉਮਰਾਂ ਲੰਘ ਗਈਆਂ ਇਹਨਾਂ ਨੇ ਤਾਂ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਅੱਗੇ ਜਿਹੜੀ ਲੜਾਈ ਸਾਡੇ ਨੌਜਵਾਨਾਂ ਤੇ ਖੜੀ ਹੈ ਨੌਜਵਾਨ ਡਰਨਗੇ ਪੰਜਾਬ ਦੇ ਲੋਕ ਡਰਨਗੇ ਜੋ ਜੋ ਕੁਝ ਹੋਇਆ ਕਿ ਹੋਇਆ ਕੀ ਹੈ ਜਿਹੜੀ ਮੈਂ ਤੁਹਾਨੂੰ ਸਾਰੀ ਸ਼ੁਰੂਤ ਗੱਲ ਦੱਸਦਾ ਜਿਹੜੀ ਸਰਕਾਰ ਆ ਦੇਖੋ ਮੈਂ ਸਾਰੀਆਂ ਸਰਕਾਰਾਂ ਦੇ ਅਸੀਂ ਖਿਲਾਫ ਬੋਲਦੇ ਆ ਕਿਉਂਕਿ ਅਸੀਂ ਜੋ ਮੇਰਾ ਮਕਸਦ ਕੀ ਆ ਜੋ ਸਰਕਾਰਾਂ ਵੋਟਾਂ ਤੋਂ ਪਹਿਲਾਂ ਜਿਹੜੇ ਰਾਜਨੀਤਿਕ ਲੀਡਰ ਲੋਕ ਹੁੰਦੇ ਨੇਗੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਸਾਨੂੰ ਸੁਪਨੇ ਦਿਖਾਉਂਦੇ ਗੱਪ ਮਾਰਦੇ ਨੇਗੇ ਇਸ ਤੋਂ ਬਾਅਦ ਜਿਹੜੇ ਕੀਤੇ ਹੋ ਬਾਅਦ ਇੱਕ ਤੇ ਪੁਰਾਣੀ ਲੜਾਈ ਮੇਰੀ ਇਹ ਹੈ ਕਿ ਵੋਟਾਂ ਤੋਂ ਪਹਿਲਾਂ ਗੱਲ ਖਿਚੂਰ ਹੁੰਦੀ ਆ ਬਾਅਦ ਚ ਕੁਝ ਹੋਰ ਹੁੰਦੀ ਅਸੀਂ ਬਾਦਲਾਂ ਨੂੰ ਵੀ ਘੇਰਿਆ ਕਾਂਗਰਸ ਨੂੰ ਵੀ ਘੇਰਿਆ ਤੇ ਅਸੀਂ ਭਾਜਪਾ ਦੇ ਨਾਲ ਵੀ ਸਾਡੀ ਜਿਹੜੀ ਲੜਾਈ ਆ ਤੇ ਅੱਜ ਜਿਹੜੀ ਮੌਜੂਦਾ ਸੱਤਾ ਸਰਕਾਰ ਆ ਇਹਦੇ ਨਾਲ ਵੀ ਸਾਡੀ ਲੜਾਈ ਆ ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਲੜਾਈ ਹੁਣ ਗੱਲ ਕਿੱਥੋਂ ਸ਼ੁਰੂ ਹੁੰਦੀ ਆ ਇੱਕ ਚੀਜ਼ ਦੇਖੋ ਮੈਂ ਤੁਹਾਨੂੰ ਛੋਟੀ ਇੱਕ ਪਿੱਛੇ ਜਿਹੀ ਥੋੜੀ ਹੋਰ ਲੈ ਕੇ ਜਾਣਾ ਗੱਲ ਜਿਹੜੀ ਜਿਹੜੀ ਮੌਜੂਦਾ ਸਰਕਾਰ ਹੈ ਨਹੀਂ ਬਦਲਾਅ ਵਾਲੀ ਸਰਕਾਰਾਂ ਨਾਲ ਉਹ ਵੀ ਗੱਲਾਂ ਜਦੋਂ ਕਿ 2014 ਦੇ ਵਿੱਚ ਇਹ ਗੱਲ ਮੈਂ ਕਰਾਣਾ 2014 ਦੇ ਵਿੱਚ ਨੂੰ ਇਹ ਆਈ ਸਰਕਾਰ ਜਦੋਂ ਇਹ ਪਾਰਟੀ ਆਈ ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲਣਾ ਪਹਿਲਾ ਬੰਦਾ ਸੀਗਾ ਸੀ ਜਿਹੜੇ 10 12 ਬੰਦੇ ਸੀ ਉਹਨਾਂ ਨੂੰ ਨੌ ਵੀ ਲਗਵਾ ਆ ਮਾਦੀ ਪਾਰਟੀ ਦਾ ਇੱਕ ਸੀਗੇ ਆਪਣੇ ਨਾ ਨਿਰੰਦਰ ਬਿੱਟਾ ਇੱਕ ਕਾਲੇ ਕਬੂਲ ਸੁਰਿੰਦਰ ਸਿੰਧੀ ਤੇ ਮਾਸਟਰ ਜੀ ਸੀ ਦੋ ਚਾਰ ਅਸੀਂ ਇਹਨਾਂ ਨੇ ਮਿਲ ਕੇ ਸੀ ਸਭ ਤੋਂ ਪਹਿਲਾਂ ਅਕਸ਼ੈਰੀ ਚੌਂਕ ਦੇ ਵਿੱਚ ਦਫ਼ਤਰ ਖੋਲ੍ਹਿਆ 2014 ਦੇ ਵਿੱਚ ਮੇਰਾ ਪਿੰਡ ਅੱਜ ਤੇ ਮੇਰਾ ਪਿੰਡ ਗਵਾਹ ਖੜਾ ਹੈ 2014 ਦੇ ਵਿੱਚ ਜਦੋਂ ਭਗਵੰਤ ਮਾਨ ਇੱਥੋਂ ਲੋਕ ਸਭਾ ਚੋਣ ਲੜਿਆ ਮੈਂ ਉਹਦੇ ਪਿੰਡ ਦੇ ਵਿੱਚ ਮੇਰੇ ਸਾਰੇ ਪਿੰਡ ਦੇ ਵਿੱਚ ਪਿਟੀਕਰ ਪਾਰਟੀਆਂ ਨੇ ਵਿਰੋਧ ਕਰਿਆ ਮੈਂ ਇਕੱਲੇ ਨੇ ਪੋਲਿੰਗ ਪੁੱਛਾਇਆ ਮੇਰੀ ਸੋਚ ਕੀ ਸੀਗੀ ਮੇਰੀ ਸੋਚ ਇਹ ਨਹੀਂ ਸੀਗੀ ਕਿ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ ਨੂੰ ਮੈਨੂੰ ਸੀ ਬਦਲ ਬਦਲਾ ਆਵੇ ਯਾਰ ਕੁਛ ਸਾਡੀ ਰਾਜਨੀਤੀ ਬਦਲੇ ਸਾਡੀ ਜੋ ਝੂਠ ਬੋਲਦੇ ਨੇ ਜੋ ਤੂਫਾਨ ਬੋਲਦੇ ਨੇ ਵੀ ਸਾਡੀ ਕੋਈ ਸਿਸਟਮ ਬਦਲੇ ਕਿਉਂਕਿ ਅਸੀਂ ਤਾਂ ਭਰੋਸਾ ਕਰਦੇ ਸੀ ਇੱਥੋਂ 20 ਕਿਲੋਮੀਟਰ ਦੂਰ ਆਪਗਮਨਤ ਮੰਡਾ ਦਾ ਸਤੋਜ ਮੇਰੇ ਪਿੰਡ ਤੋਂ ਇੱਕੋ ਹੀ ਅਸੀਂ ਪੌਣ ਪਾਣੀ ਦੇ ਦੇ ਸੀ ਵੇਲੇ ਪਲੇ ਹੋਇਆ ਪਰ ਗੱਲ ਇਹ ਹੋਈ ਵੀਰੋ ਜੇ ਅੱਜ ਮੈਂ ਇਹ ਮੈਨੂੰ ਇੱਕ ਵੀ ਚੀਜ਼ ਦਿਖਾ ਦਿਓ ਵੀ ਮੈਂ ਕਿਸੇ ਦੀ ਮਾਂ ਜਾਂ ਭੈਣ ਜਾਂ ਕਿਸੇ ਵੀ ਚੀਜ਼ ਦੇ ਕੋਈ ਤੇ ਮੈਂ ਨਿੱਜੀ ਖਿਲਾਫ ਬੋਲਿਆ ਹਾਂ ਸੀ ਹਮਦੇ ਪਰ ਮੇਰੀਆਂ ਭੈਣਾਂ ਤੇ 307 ਦਾ ਪਰਚਾ ਪਾਇਆ ਜੇ ਅੱਜ ਮੈਂ ਚੁੱਪ ਰਹਿ ਗਿਆ ਤਾ 21 ਪਰਚੇ ਇਹ ਮੈਨੂੰ ਅਫਸਰਾਂ ਨੇ ਕਿਹਾ ਵੀ 21 ਪਰਚੇ ਤੇਰੇ ਤੇ ਹੋਰ ਤਿਆਰ ਨੇ ਜਿੱਦੂ ਬੋਲੇਗਾ 21 ਪਰਚੇ ਤੁਸੀਂ ਇੱਕ ਚੀਜ਼ ਹੋਰ ਦੇਖੋ ਭਾਈ ਇੱਥੇ ਜਿਹੜੀ ਕੱਲ ਗੱਲ ਬਾਤਨ ਵਾਲੀ ਆ ਇਹੋ ਜੇ ਨੌਜਵਾਨ ਸਾਡੇ ਡਿਬੂਗੜ ਦੇ ਜ਼ਿਲ੍ਹੇ ਵਿੱਚ ਬੈਠੇ ਨੇਗੇ ਕਿਸੇ ਤਾਂ 45 ਕਰੋੜ ਰੁਪਏ ਖਾਤੇ ਦੇ ਵਿੱਚ ਪਾ ਕੇ ਵਿਦੇਸ਼ੀ ਫੰਡ ਸ਼ੋ ਕਰਤਾ ਪਾਕਿਸਤਾਨ ਦਾ ਕਿਹੜਾ ਨੌਜਵਾਨ 45 ਕਰੋੜ ਰੁਪਏ ਪਵਾ ਲੂਗਾ ਜੀ ਇਹ ਕੰਮ ਮੇਰੇ ਨਾਲ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਦਾ ਇਹ ਤਾਂ ਤੁਹਾਡੇ ਲੋਕਾਂ ਦੀ ਤਾਕਤ ਦੇ ਨਾਲ ਮੈਂ ਬਾਹਰ ਆਇਆ ਕਿਸਾਨ ਜਿੱਥੇ ਬੰਦੇ ਤਾਕਤ ਦੇ ਨਾਲ ਬਾਹਰ ਆਇਆ ਨਹੀਂ ਮੈਂ ਬਾਹਰ ਨਹੀਂ ਸਿਆ ਸਕਦਾ ਮੇਰੇ ਤੇ ਕਿਹੜਾ ਜਿਹੜਾ ਪਰਚਾ ਕਿਹੋ ਜੀ ਧਾਰਾ ਲਾ ਨਹੀਂ ਸਕਦੇ ਮੇਰੇ ਦੇ ਉੱਪਰ ਮੇਰੇ ਖਾਤੇ ਦੇ ਵਿੱਚ ਹੁਣ ਬੈਂਕ ਖਾਤਾ ਜਿੱਥੋਂ ਮਰਜ਼ੀ ਲੈ ਲਓ ਮੇਰੇ ਖਾਤੇ ਦੇ ਵਿੱਚ ਪੈਸੇ ਪਾ ਕੇ ਕਹਿੰਦੇ ਵਿਦੇਸ਼ੀ ਫੰਡ ਹੈ ਜੀ ਜਿਹੜਾ ਮਰਜ਼ੀ ਪਰਚਾ ਪਾ ਲਓ ਜੀ 379 ਵੀ 379 ਵੀ ਜਿਹੜੇ ਮੇਰੇ ਤੇ ਲੱਗੀ ਹੈ ਜਿਹੜਾ ਮੈਨੂੰ ਚੈਨੀ ਚੋਰ ਬਣਾਇਆ ਹੈ ਮੈਨੂੰ ਆਏ ਨਹੀਂ ਪਤਾ ਕਿ ਬੰਦਾ ਕਿਹੜਾ ਜਿਹੜਾ ਇਹਦੇ ਤੇ ਪਰਚਾ ਕਰਨ ਵਾਲਾ ਹੈ ਮੈਨੂੰ ਇਹ ਨਹੀਂ ਪਤਾ ਜੇ ਮੈਂ ਆ ਪੰਜਾਬ ਦੇ ਵਿੱਚ ਹਰ ਇੱਕ ਮੁੱਦੇ ਤੇ ਲੜਦਾ ਆ ਸਾਡੇ ਆਗੂ ਸਾਹਿਬਾਨ ਬੈਠੇ ਨੇਗੇ ਇਹਨਾਂ ਨੂੰ ਪੁੱਛ ਲਓ ਇੱਕ ਸਾਲ ਅਸੀਂ ਦਿੱਲੀ ਦੇ ਬਾਗਾਂ ਦੇ 1.5 ਸਾਲ ਮੈਨਾਂ ਉੱਥੇ ਬੈਠਾ ਰਿਹਾ ਮੇਰੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਚੇਅਰਮੈਨ 60 ਸਾਲ ਪੂਰੀ ਕਿਸਾਨ ਯੂਨੀਅਨ ਦੀ ਸੇਵਾ ਕਰੀ ਐ ਅੱਜ ਉਹ ਦੁਨੀਆ ਤੋਂ ਚਲੇ ਗਏ ਪੰਜਾਬ ਕਿਸਾਨ ਯੂਨੀਅਨ ਹੁੰਦੀ ਲੱਖੋਆਂ ਦੀ ਹੁੰਦੀ ਹੁੰਦੀ ਕਲੀਆਂ ਦੀ ਹੁੰਦੀ ਹੁੰਦੀ ਪਹਿਲਾ ਜ਼ਿਲ੍ਹਾ ਪ੍ਰਧਾਨ ਰਾਇ ਪੰਜਾਬ ਦੇ ਮੀਤ ਪ੍ਰਧਾਨ ਰਾਇ ਮੇਰੇ ਦਾਦਾ ਜੀ ਕਰਤਾਰ ਸਿੰਘ ਚੇਅਰਮੈਨ ਉਹ ਉਸ ਦਾ ਪੁੱਤ ਆ ਪਰ ਜਿਹੜੀ ਮੇਰੇ ਨਾਲ ਤਸੱਦਤ ਹੋਈ ਹੱਦ ਬੀਤੀ ਜਿਹੜੀ ਮੇਰੇ ਨਾਲ ਹੋਈ ਉਹ ਕੀ ਹੋਈ ਦੇਖੋ ਇਦੋਂ ਤੇ ਕਰੇ ਦੀ ਸਿਆਮ ਦੀ ਸਿਆਖਤ ਗਿਰ ਗਈ ਮੈਨੂੰ ਇੱਥੋਂ ਬਰਨਾਲਾ ਇੱਥੋਂ ਐਸ ਐਚ ਓ ਆਉਂਦਾ ਧਰੋਲੇ ਵਾਲਾ ਕਹਿੰਦਾ ਵੀ ਐਂ ਕਰਕੇ ਤੈਨੂੰ ਖਾਤਰਾ ਫਿਰ ਤੇ ਕੋਈ ਹਮਲਾ ਹੋਣ ਵਾਲਾ ਹਮਲਾ ਹੋਣ ਨੂੰ ਦੱਸ ਮੈਂ ਕਿਧਰੋਂ ਕੋਈ ਅੱਤਵਾਦੀ ਆ ਇੱਥੋਂ ਮੈਨੂੰ ਵੜਾ ਕੇ ਇੱਥੋਂ ਲੈ ਗਏ ਲੈ ਕੇ ਅੱਗੇ ਮੈਨੂੰ ਕੀ ਧਰੋਲਾ ਥਾਣੇ ਦੇ ਵਿੱਚ ਜਾ ਕੇ ਬਿਠਾ ਲੈਂਦੇ ਨੇ ਲੱਖਾભાઈ ਉੱਥੇ ਆਉਂਦਾ ਲੱਖਾભાઈ ਡੀ ਐਸ ਪੀ ਨਾਲ ਗੱਲ ਕਰਦਾ ਸਾਰਿਆਂ ਨਾਲ ਗੱਲ ਕਰਦਾ ਉਸ ਦਾ ਵੀ ਕਿਉਂ ਭਾਨੇ ਨੂੰ ਬਿਠਾਇਆ ਉਹ ਕਹਿੰਦੇ ਜੀ ਬੱਸ ਇਸ ਨੂੰ ਇਹਨਾਂ ਨੂੰ ਤੋੜ ਦੇਣਾ ਇਹਨੂੰ ਖਤਰਾ ਆਹੀ ਗੱਲ ਹੋਈ ਜਾਂਦਾ ਬਾਈ ਉੱਥੇ ਹਾਂ ਬਿਸਕਿਉਰਟੀ ਦੇਣੀ ਹੈ ਬਿਸਕਿਉਰਟੀ ਦੇਣੀ ਇਹੋ ਜਿਹੀ ਗੱਲਾਂ ਹੋਈਆਂ ਇਸ ਤੋਂ ਬਾਅਦ ਲੱਖਾਂ ਬਾਈ ਨੇ ਪ੍ਰੋਗਰਾਮ ਦੇ ਨਾਲ ਸੋ ਚੱਲਿਆ ਗਿਆ ਇਸ ਤੋਂ ਬਾਅਦ ਕੀ ਹੁੰਦਾ ਸੀਆਈ ਆਉਂਦੀ ਆ ਲੁਧਿਆਣੇ ਵਾਲੇ ਪੁਲਿਸ ਵਾਲੇ ਆਉਂਦੇ ਨੇ ਕਿ ਸੀਆਈ ਸਟਾਫ ਆਉਂਦੀ ਆ ਉੱਥੇ ਨਾਲੇ ਮੈਨੂੰ ਝਾਕ ਕੇ ਲੈ ਕੇ ਜਾਂਦੇ ਨੇ ਜਾ ਕੇ ਮੇਰੀ 7 ਨੰਬਰ ਚੈਰਸਟਪਾਲੇ ਮੰਨੇ ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਕੇਸ ਕਰਦੇ ਨੇਗੇ ਜਾਂ ਸਾਹ ਦੇ ਪੇਸ਼ ਕਰਦੇ ਨੇ ਪੇਸ਼ ਕਰਨ ਤੋਂ ਬਾਅਦ ਮੈਨੂੰ ਸੀਆਈ ਦੇ ਵਿੱਚ ਰੱਖਿਆ ਜਾਂਦਾ ਸੀਆਈ ਦੇ ਵਿੱਚ ਰੱਖ ਕੇ ਮੈਨੂੰ ਜੋ ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਸੱਤ ਸਦਾ ਇਹ ਜਾਂ ਬੈਂਚ ਤੇ ਆਇਆ ਜਾਂ ਮੇਜ ਹੁੰਦਾ ਲੱਤਾਂ ਮੰਨ ਲੀਆਂ ਹੱਥ ਮੰਨ ਲੈ ਹੱਥਾਂ ਦਾ ਡਾਂਗ ਪਸਾੜੀ ਨੰਗਾ ਕਰ ਲਿਆ ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ ਜੋ ਕੁਝ ਮੇਰੇ ਨਾਲ ਹੋਇਆ ਉਹ ਤਸੱਦਤ ਮੈਂ ਕਹਿੰਨਾ ਕਿਸੇ ਤੇ ਨਾ ਹੀ ਹੋਇਆ ਫਿਰ ਉਹ ਤਸੱਦਤ ਪੂਰਾ ਕੀਤਾ ਗਿਆ ਫਿਰ ਇਸ ਤੋਂ ਬਾਅਦ ਕੀ ਹੋਇਆ ਫਿਰ ਕਹਿੰਦੇ ਕਾਸਰ ਰਹਿ ਗਈ ਸਵੇਰੇ ਫੇਰ ਕੱਪੜੇ ਲਾ ਕੇ ਨੰਗਾ ਕਰਿਆ ਇਹ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ ਇਹ ਪੋਲਿਟਿਕਲ ਬੰਦਾ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ ਮੈਂ ਉੱਥੇ ਲੁਧਿਆਣੇ ਸੀਆਈ ਦੇ ਵਿੱਚ ਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆਹ ਤੁਸੀਂ ਮੇਰ ਨਾਲ ਕੀਤਾ ਨਹੀਂ ਆਹ ਕੁਝ। ਬਥੇ ਸਬੂਤ ਬਿਨ ਸਬੂਤ ਤੋਂ ਨਹੀਂ ਮੈਂ ਗੱਲ ਬੋਲਦਾ। ਫਿਰ ਟੜਕੇ ਫਿਰ ਕੱਪੜੇ ਲਹਾ ਲੇ। ਫਿਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀ ਵੀ ਤੈ ਗੱਲ ਕੀ ਸੀਗੀ ਵੀ ਤੈ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ। ਸਰਕਾਰ ਦੇ ਖਿਲਾਫ ਨਹੀਂ ਬੋਲਣਾ। ਦਿੱਲੀ ਵਾਲੇ ਜੋ ਰਾਗਵ ਚੱਡਿਆ ਦੇ ਖਿਲਾਫ ਤੂੰ ਬੋਲਦਾ ਦਿੱਲੀ ਦੀ ਰਾਜਨੀਤੀ ਦੇ ਖਿਲਾਫ ਹੁੰਦਾ ਤੈ ਨਹੀਂ ਬੋਲਣਾ। ਇਥੋਂ ਤੱਕ ਅਸਰ ਸਿਆਸਤ ਗਿਰ ਗਈ ਆ। ਮੈਂ ਇੱਕ ਵੀ ਚੀਜ਼ ਦੱਸ ਦੋ ਵੀ ਮੈਂ ਮਾੜਾ ਕੀ ਕਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਨਿੜੀ ਵਾਲੇ ਮੇਰੇ ਵੀਰ ਬੈਠਿਓ ਮੈਂ ਮਾੜਾ ਕੀ ਕਰਤਾ ਮੈਂ ਕਹਿੰਦਾ ਵੀ ਜੋ ਇਕੱਲੀ ਇਹ ਇਕੱਲੀ ਸਾਡੀ ਆ ਜਿਹੜੀ ਏਜੰਟਾਂ ਨੇ ਲੜਾਈ ਆ ਮੈਂ ਇਹਨੇ ਮੋਹਰਾ ਬਣਾਇਆ ਇਹ ਜਿਹੜੀ ਲੜਾਈ ਨਹੀਂ ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆ ਮੈਂ ਉਹ ਕਿਹੜਾ ਧਰਨਾ ਸਾਡੇ ਕਿਸਾਨ ਆਗੂ ਬੈਠਣੇ ਜਿਹੜੇ ਧਰਨੇ ਦੇ ਵਿੱਚ ਲੋਕਾਂ ਦੇ ਲਈ ਨਹੀਂ ਪਹੁੰਚਿਆ ਅਰਥੋਂ ਤੇ ਕਰ ਸਿਆਸਤ ਕਰਕੇ ਕਿ ਐਨਾ ਜਲੀਲ ਕੀਤਾ ਗਿਆ ਮੁੱਖ ਮੰਤਰੀ ਤੋਂ ਮਾਫੀ ਮੰਗ ਮੁੱਖ ਮੰਤਰੀ ਤੋਂ ਮਾਫੀ ਮੰਗ ਮੈਂ ਕੋਈ ਗੱਲ ਕਹਿਣਾ ਚਾਹਣਾ ਪਗਮਾਨ ਤੋਂ ਮਾਰਨ ਨੂੰ ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਐ ਵੀ ਝੂਠ ਮੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੋਈ ਸਿਆਸਤ ਗਰੀ ਕੋਈ ਸਿਆਦ ਨਹੀਂ ਕਰ ਸਕਦਾ ਮੈਨੂੰ ਇੱਕ ਵੀ ਗੱਲ ਦੱਸੇ ਮੇਰੇ ਨਾਲ ਸੀਐਮ ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਓ ਅਸੀਂ ਅੱਜ ਤੱਕ ਮੈਨੂੰ ਇੱਕ ਗੱਲ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਕਿ ਤੂੰ ਸਿਆਸਤ ਹੋਰ ਕਿਹੜੀ ਡਿੱਗੂ ਕਿਸੇ ਨੇ ਅਗਰ ਹੁਜੇ ਤੱਕ ਕਿਸੇ ਨੇ ਨਹੀਂ ਹਲਾਤ ਕਿਤੇ ਜੋਏ ਨੇ ਕਿਤੇ ਨਹੀਂਗੇ ਮੇਰੇ ਨਾਲ ਤੈਨੂੰ ਉਥੇ ਜਿਹੜੇ ਮੁਲਾਜ਼ਮ ਹੁੰਦੇ ਨੇ ਨਾਂ ਪਤਾ ਪੜ ਮੈਂ ਨੌ ਮੈਂ ਇਕੱਲੇ ਇਕੱਲੇ ਜਾ ਕੇ ਮੋਢੇ ਦਸ ਧਰ ਦੂੰ ਵੀ ਆਸ ਸੀਗਾ ਐਨੇ ਐਵੇਂ ਮੈਨੂੰ ਨੰਗਾ ਕੀਤਾ ਐਨੇ ਐ ਕੀਤਾ ਐਨੇ ਐ ਕੀਤਾ ਦੇਵਮਰੀ ਕਾਕਾ ਜਵਾਬ ਜੇ ਸਾਰਾ মিডিਆ ਮੇਰੇ ਨਾਲ ਜਾਊ ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਜਿਹੜੀ ਅੱਜ ਮੈਂ ਗੱਲ ਵਿਵਾਖੀ ਨਾਲ ਖੁੱਲ੍ਹੀ ਹੈ ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੋਈ ਦਾਤੇ ਲਾ ਕੇ ਬੋਲਿਆ ਮੇਰੀਆਂ ਭੈਣਾਂ ਮੇਰਾ ਪਰਿਵਾਰ ਮੇਰੇ ਨਾਲ ਕੁਝ ਵੀ ਇਹ ਬੰਦਾ ਕਰਵਾ ਸਕਦਾ ਮੈਂ ਤੁਹਾਨੂੰ ਇਹ ਚਾਹਤ ਹੈ ਇੱਥੇ ਤਿੱਕਰ ਸਿਆਲ ਕੁੱਜੀ ਪਿਆ ਮੇਰੀ ਜੇ ਮੌਤ ਹੁੰਦੀ ਹੈ ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊਗੀ ਮੇਰੀ ਅੱਜ ਤੋਂ ਬਾਅਦ ਕਿਉਂਕਿ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਨਹੀਂਦਾ ਇੱਥੋਂ ਤਿੱਕਰ ਇਸ ਤੋਂ ਪਹਿਲਾਂ ਕੀ ਹੋਇਆ ਸੁਣਨ ਵਾਲੀ ਗੱਲ ਹੈ ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ ਕਹਿੰਦੇ ਤੇਰੇ ਤਾਂ ਦੋ ਪਰਚੇ ਪਏ ਨੇਗੇ ਇਹ ਗੱਲ ਜੇ ਮੈਂ ਨਾ ਅੱਜ ਲੋਕਾਂ ਨੂੰ ਦੱਸੀ ਨਾ ਤਾਂ ਇਹ ਲੋਕਾਂ ਨੇ ਗੱਲ ਬੁਲਣੀ ਦੋ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿਣਾ ਮੈਂ ਹਾਜ਼ਰ ਨਜ਼ਰ ਰੱਖ ਕੇ ਉਸ ਨੂੰ ਕ ਤਹਾਂ ਦੋਨੇ ਜਿਹੜੇ ਘਟਨਾਵਾ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਨੇ ਇਹ ਘਟਨਾਵਾ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਹੋਣਾ ਘਟਨਾਵਾ ਕਿਸੇ ਨੇ ਕਰੀਆਂ ਅੱਗ ਕਿਤੇ ਲੱਗੀ ਪਈਆ ਘਟਨਾਵਾ ਹੋਰ ਕਿਤੇ ਵਾਪਰੀ ਪਈਆ ਇਹਨਾਂ ਦੋਨਾਂ ਪਰਚੇ ਦੇ ਵਿੱਚ ਤਰਾ ਨਾ ਪਾ ਸਕਦੇ ਆ ਇਹੋ ਜਿਹਾ ਕੁਝ ਕਰਨਗੇ ਮੈਂ ਗੱਲ ਮੈਂ ਗੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਪੁਲਿਸ ਨੂੰ ਆਪਾਂ ਕਹਿੰਦੇ ਨੇ ਪੁਲਿਸ ਹਣਾ ਪੁਲਿਸ ਨੂੰ ਇੰਨਾ ਵਰਤਿਆ ਜਾਂਦਾ ਪੁਲਿਸ ਯਾਰ ਕਰੇ ਤਾਂ ਕਰੇ ਕੀ ਅਫਸਰ ਕਰਨ ਦਾ ਕਰਨ ਕੀ ਯਾਰ ਅਫਸਰ ਕੀ ਕਰਨਾ ਅਫਸਰਾਂ ਨੂੰ ਆ ਵਰਤਿਆ ਜਾਂਦਾ ਪੂਰਾ ਧਰਕੇ ਆ ਸਾਹਤ ਕਿੱਧਰ ਨੂੰ ਜਾ ਰਹੀ ਆ ਕਿੱਧਰ ਨੂੰ ਜਾ ਰਿਹਾ ਹੈ ਕੁਛ ਮੈਨੂੰ ਇੱਕ ਵੀ ਗੱਲ ਦੱਸੋ ਅਸੀਂ ਬੋਲ ਦਿੱਤੀਆਂ ਸਾਡੇ ਮੁੱਦੇ ਕੀ ਨੇਗੇ ਅਸੀਂ ਇਹ ਗੱਲ ਬੋਲਦੇ ਆ ਵੀ ਭਾਈ ਜੋ ਪਹਿਲਾਂ ਤਾਂ ਬਾਅਦ ਕਿ ਤੁਸੀਂ ਉਹ ਬਾਅਦ ਇਹ ਦਿਖਾ ਦੇ ਸਾਨੂੰ ਪੂਰੀ ਅੱਜ ਥਾਂ ਥਾਂ ਤੇ ਬੋਰਡ ਕਢਾ ਕੇ ਲਾਤੇ ਜੋ ਗੱਲਾਂ ਕੀਤੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਮੈਨੂੰ ਦਿਖਾਓ ਵੀ ਇੱਕ ਵੀ ਵਾਅਦੇ ਦੇ ਕਿਸੇ ਪੂਰਾ ਉਤਰਿਆ ਇਹ ਸਾਡੇ ਜਿਹੜੇ ਮੁੱਦੇ ਨੇ ਅਸੀਂ ਰੋਜ਼ ਇਹ ਮੁੱਦਿਆਂ ਦੇ ਘੇਰਦੇ ਆ ਦੂਜੀ ਗੱਲ ਪਤਾ ਕੀ ਹੈ ਇਹ ਸਾਡੇ ਤੇ ਹੀ ਚੜ ਕੇ ਕਿਉਂ ਆ ਗਾ ਦੇਖੋ ਸਾਰੇ ਪੋਲੀਟੀਕਲ ਬੰਦੇ ਚੋਰ ਨੇਗੇ ਸਾਡੀ ਕਿਤੇ ਵੀ ਮੈਂ ਗੱਲ ਕਹਿਣਾ ਚਾਹੁੰਦਾ ਜੀ মিডিਆ ਬੈਠਾ ਨੱਕਰ ਖੜਾ ਸਾਡੀ ਕਿਤੇ ਵੀ ਕੋਈ ਖਾਮੀ ਕੱਢ ਕੇ ਦਿਖਾ ਦੋ ਸਿਆਸਦਾਨ ਥਾ ਥਾ ਤੇ ਝੂਠੇ ਨੇਗੇ ਸਾਰਿਆਂ ਨੇ ਜਿਹੜੇ ਪਹਿਲਾਂ ਵਾਲੇ ਪੋਲਿਟਿਕਲ ਬੰਦੇ ਨੇ ਕਿ ਸਾਰਿਆਂ ਨੇ ਪੰਜਾਬ ਦੇ ਨਾਲ ਠੱਗੀਆਂ ਮਾਰੀਆਂ ਹੋਏ ਨੇ ਪੰਜਾਬ ਨੂੰ ਲੁੱਟ ਕੇ ਖਾ ਗੇ ਉਹ ਬੰਦੇ ਨਹੀਂ ਇਹਦੇ ਮੂਰੇ ਬੋਲ ਸਕਦੇ ਜਦੋਂ ਪਹਿਲਾਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆ ਸੀਗਾ ਜਦੋਂ ਤੋਂ ਮੇਰੇ ਤੋਂ ਪਹਿਲਾਂ ਬਰਨਾਲਾ ਕੋਈ ਰਾਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਸਾਡੇ ਆਗੂ ਨਾਲ ਲੜ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਤਰੀਆਂ ਦੀਆਂ ਦਰਖਾਸਤਾਂ ਤਿਆਰ ਕਰੀ ਖੜਾ ਧੁੰਦ ਕਰਕੇ ਗੱਲ ਕਹੀ ਗਈ ਧੁੰਦ ਕ ਜੇ ਤੂੰ ਬਾਹਰ ਜਾ ਕੇ ਬੋਲਿਆ ਆ ਗੱਲ ਨੋਟ ਕਰ ਲਓ ਜੇ ਤੂੰ ਬਾਹਰ ਜਾ ਕੇ ਬੋਲਿਆ ਜਿਨਾ ਹੋ ਜਿਹੜੇ ਭਰਤੀ ਨੇ ਉਧਰ ਤੇ ਪਾਉਂਦਾ ਦੱਸੋ ਬਾਈ ਕੋਈ ਜੇ ਮੈਂ ਇੱਥੇ ਚੁੱਪ ਕਰ ਗਿਆ ਕੌਣ ਪੰਜਾਬ ਦਾ ਨੌਜਵਾਨ ਬੋਲੂ ਕੌਣ ਲੋਕ ਬੋਲਣਗੇ ਇਸ ਕਰਕੇ ਮੈਂ ਹੁਣ ਧੰਨਵਾਦ ਕਰਦਾ ਕਿ ਇਹਨਾਂ ਜਥੇਬੰਦੀਆਂ ਦਾ ਇਥੋਂ ਤੱਕ ਜਿਹੜੀ ਸਿਆਤ ਸੀਐਮ ਪੰਜਾਬ ਦਾ गिर ਚੁੱਕਿਆ ਇਹਨੂੰ ਕੋਈ ਹੱਕ ਨਹੀਂਗਾ ਕਿ ਭਗਤ ਸਿੰਘ ਵਾਲੀ ਪੱਗ ਬੰਨ ਕੇ ਭਗਤ ਸਿੰਘ ਦੇ ਨਾਂ ਤੇ ਜਿਹੜੇ ਝੂਠੇ ਗੱਲਾਂ ਕਰੇ ਝੂਠਾ ਐਵੇਂ ਭਗਤ ਸਿੰਘ ਬਣਾ ਫਿਰਦਾ ਭਗਮਾਤਮਾ ਨਾਲ ਤੇਰੇ ਤੋਂ ਕਦੇ ਸਿਆਤ ਨਹੀਂ ਤੇਰ ਤੋਂ ਕੋਈ ਮੈਂ ਕਹਣਾ ਗਿਰ ਨਹੀਂ ਸਕਦਾ ਇੱਥੋਂ ਤੱਕ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀਆਂ ਇਹਨਾਂ ਉਹਨਾਂ ਨੇ ਡਰਾਇਆ ਧਮਕਾਇਆ ਜੋ ਕੁਝ ਮੇਰੇ ਨਾਲ ਕੀਤਾ ਇਹ ਪਰਮਾਤਮਾ ਕਿਸੇ ਦੇ ਨਾਲ ਇਹਦਾ ਹਿਸਾਬ ਕਿ ਘਟਮਾ ਧੰਨਵਾਦ ਪਰ ਨਹੀਂ ਤੁਹਾਡਾ ਜੋ ਵੀਡੀਓ ਦੀ ਗੱਲ ਹੋ ਰਹੀ ਹੈ ਵੀ ਮੁੱਖ ਮੰਤਰੀ ਦੇ ਵੱਲੋਂ ਵੀਡੀਓ ਵੀਰ ਕਰਕੇ ਤੁਹਾਡੀ ਹਾਲਤ ਦੇਖੀ ਹੋਣੀ ਹੈ ਸੱਚ ਹੈ ਜੀ ਇਹ ਗੱਲ ਬਿਲਕੁਲ 100% ਸੱਚਾ ਮੈਂ ਕਹਣਾ ਜੇ ਤੁਹਾਨੂੰ ਮੀਡੀਆ ਤੁਹਾਡੇ ਨਾਲ ਹੈ ਜੇ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਜਾਂ ਕੋਈ ਬੰਦਾ ਇਹ ਗੱਲ ਕਹੇ ਵੀ ਇਹ ਗੱਲ ਝੂਠੀ ਹੈ ਉਸ ਤੋਂ ਬਾਅਦ ਮੀਡੀਆ ਲੈ ਕੇ ਜਾऊं ਮੈਂ ਜਿਹੜੀ ਸੀਆਈ ਦਾ ਡਿਵੀਜ਼ਨ ਸੀਆਈ 1 ਤੇ ਸੀਆਈ 2 ਨੇਗੇ ਅਸੀਂ ਇਹ ਟੂ ਦੇ ਵਿੱਚ ਮੈਂ ਲੈ ਕੇ ਜਾਊਂਗਾ ਮੈਂ ਇਕੱਲੇ-ਇਕਲਿਆਂ ਨੂੰ ਦਿਖਾਊਂਗਾ ਕਿ ਆਹ ਬੰਦਿਆਂ ਨਾਲ ਮੇਰੇ ਤੇ ਲੁਧਿਆਣੇ ਦੀ ਕੱਟਣਾਗੀ ਇੱਕ ਮਿੰਟ ਲੁਧਿਆਣੇ ਦੀ ਕਰ ਸਵੈਸ਼ਨ ਰੋਕ ਲੋ ਇੱਕ ਮਿੰਟ ਤੁਸੀਂ ਆਪਾਂ ਰੱਖ ਜਿਹੜਾ ਆਹ ਕਿੰਨੀ ਗੱਲ ਵੀ ਹੈ ਦੇਖੋ ਅਸੀਂ ਗੱਲ ਰੋਕੋ ਸਵੈਸ਼ਨ ਕਰ ਲੋ ਇਹ ਕਰਦੇ ਆਂ ਕਿ ਅਸੀਂ ਵੀ ਇਹ ਗੱਲ ਠਾਈ ਸੀ ਕਿ ਭਾਨੇ ਨਾਲ ਜਿਹੜਾ ਬਹੁਤ ਵੱਡਾ ਜ਼ਬਰ ਹੋਇਆ ਇਹ ਮਨੁੱਖੀ ਅਧਿਕਾਰਾਂ ਦੀ ਗੱਲ ਵੀ ਆ ਕੀ ਸਾਡੀਆਂ ਹਾਈ ਕੋਰਟਾਂ ਸਾਡੀਆਂ ਸੁਪਰੀਮ ਕੋਰਟਾਂ ਇਹ ਨੋਟਸ ਲੈਣਗੀਆਂ ਕੀ ਜਿਹੜੇ ਸਾਡੇ ਮਨੁੱਖੀ ਅਧਿਕਾਰ ਸੰਗਠਨ ਬਣਿਆ ਉਹ ਨੋਟਸ ਲੈਣਗੇ ਜਿਹੜੀਆਂ ਭਾਨੇ ਦੀਆਂ ਵੀਡੀਓ ਬਣਾਈਆਂ ਗੀਆਂ ਨੰਗਾ ਕਰਕੇ ਕੁੱਟ ਕੇ ਪਾਣੀ ਪਾ ਕੇ ਕਿ ਮੁੱਖ ਮੰਤਰੀ ਨੂੰ ਮਾਫੀ ਮੰਗ ਉਹ ਵੀਡੀਓ ਤਾਂ ਅੱਜ ਵੀ ਉਹਨਾਂ ਦੇ ਫੋਨਾਂ 'ਚ ਹੀ ਹੋਣੀਆਂ ਨੇ ਜਿਹੜੇ ਸੀਆਈ ਬਣਜਾ ਦੋ ਦੇ ਅਧਿਕਾਰੀ ਨੇ ਲੁਧਿਆਣੇ ਦੇ ਉਹਨਾਂ ਦੇ ਮੋਬਾਈਲਾਂ ਦੇ ਵਿੱਚ ਰਿਕਾਰਡ ਡਾਟਾ ਦਾ ਪਿਆ ਹੋਣਾ ਹੈ ਜੇ ਡੀਲਿਟ ਵੀ ਕਰ ਦੇਣਗੇ ਫਿਰ ਤਾਂ ਦੁਬਾਰਾ ਵੀ ਰਿਕਵਰ ਹੋ ਜਾਣਗੀਆਂ ਇਹ ਬਹੁਤ ਵੱਡਾ ਕਾਹਨ ਹੈ ਮੁੱਖੀ ਅਧਿਕਾਰਾਂ ਦਾ హత్య ਇੱਕ ਤਰ੍ਹਾਂ ਦੀ ਜੋ ਮੁੱਖ ਮੰਤਰੀ ਨੇ ਕਰਾਈ ਹੈ ਜੇ ਭਾਨੇ ਨੇ ਕਿਹਾ ਪਰ ਭਾਵੇਂ ਕਿਸੇ ਉੱਥੇ ACP ਨੂੰ DCP ਨੂੰ ਜਾਂ CP ਨੂੰ ਜਿਹਨੂੰ ਮਰਜ਼ੀ ਕਹਤਾ ਹੈ ਐਸਐਸਪੀ ਨੂੰ ਵੀ ਤੁਸੀਂ ਭਾਈ ਨੂੰ ਕੁੱਟ ਕੇ ਦੀ ਵੀਡੀਓ ਬਣਾ ਕੇ ਭੇਜੋ ਤਾਂ ਕਿਸੇ ਅਫਸਰ ਦੀ ਜ਼ਰੂਰਤ ਨਹੀਂ ਵੀ ਕਿਸੇ ਮੁੱਖ ਮੰਤਰੀ ਨੂੰ ਕੋ ਜਵਾਬ ਤਾਂ ਸਿੱਧੇ ਰੂਪ ਵਿੱਚ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਆ ਸੋ ਇਹੋ ਜਿਹਾ ਮੁੱਖ ਮੰਤਰੀ ਪਹਿਲੀ ਵਾਰੀ ਦੇਖਿਆ ਹੋਣਾ ਕਿ ਇੱਕ ਨੌਜਵਾਨ ਜਿਹੜਾ ਬੋਲਣ ਵੀ ਇਹਨਾਂ ਨੇ ਲਾਏ ਉਹ ਨੌਜਵਾਨ ਉਹ ਨੌਜਵਾਨ ਜਿਹੜਾ ਕਦੇ ਭਵੰਤ ਦੇ ਹੱਕ ਦੇ ਵਿੱਚ ਪਿੰਡ ਦੇ ਵਿੱਚ ਇਕੱਲਾ ਬੰਦਾ ਪੋਲਿੰਗ ਬੂਥ ਲਾਉਂਦਾ ਸੀ ਤੇ ਉਸੇ ਬੰਦੇ ਨੂੰ ਥਾਣੇ ਦੇ ਵਿੱਚ ਸੀਆਈ ਦੇ ਵਿੱਚ ਨੰਗਾ ਕਰਾ ਕੇ ਇਹ ਵੀਡੀਓ ਕਾਲ ਵਾਲੀ ਗੱਲ ਵੀ ਹੋਈ ਹੈ ਵੀ ਦੱਸ ਵੀਡੀਓ ਕਾਲ ਵਾਲੀ ਇਹਨਾਂ ਨੇ ਕੋਈ ਕਸਰ ਛੱਡੀ ਨਹੀਂ ਬਾਈ ਜੀ ਲੰਮਾ ਪਾਲਿਆ ਬਣ ਕੇ ਉੱਥੇ ਵੀਡੀਓ ਕਾਲ ਨਾਲ ਵੀਡੀਓ ਬਣਾ ਪਰਸਨਲ ਗਰਫਨ ਵੀਰ ਕੰਗਾ ਤੇ ਇਹੋ ਜਿਹਾ ਕੁਝ ਕਰਕੇ ਮਜ਼ਾਕ ਕਰਨ ਦੀ ਯਾਦ ਕਰ ਰਿਹਾ ਕੀ ਇਹੋ ਜਿਹਾ ਹਰਕਤ ਇਹ ਹਰਕਤ ਕਰ ਰਿਹਾ 307 ਦਾ ਪਰਚਾ ਭੈਣ ਮੇਰੀ ਸਕੂਲ ਦੇ ਵਿੱਚ ਆ 307 ਦਾ ਪਰਚਾ ਮੇਰੀ ਭੈਣ ਤੇ ਮਦਦ ਦਾ ਧੰਨਵਾਦ ਇਹਨਾਂ ਆਗੂਆਂ ਦਾ ਇਸ ਤੋਂ ਵੱਡਾ ਕੀ ਜ਼ਰੂਰਤ ਹੋਊਗਾ 307 ਤੋਂ ਵੱਡਾ ਕੋਈ ਜ਼ਰੂਰਤ ਨਹੀਂ ਪੈਸਾ ਮੇਰੀਆਂ ਸਕੂਲ ਦੇ ਵਿੱਚ ਨੇ ਕਿ ਉਹਦੇ ਫੜ ਕੇ ਪਰਚਾ ਪਾਤਾ ਚੈਨੀ ਚੋਰ ਬਣਾਤਾ ਮੈਨੂੰ 379 ਵੀ ਲਾਤੀ ਜਿਹੜੇ ਬੰਦੇ ਮੈਂ ਜਾਣਦਾ ਤੱਕ ਨਹੀਂ ਇਸ ਤੋਂ ਵੱਡੀ ਕਮਲ ਸਭ ਤੋਂ ਵੱਡੀ ਗੱਲ ਹੁੰਦੀ ਆ ਬੰਦੇ ਦੀ ਇੱਜ਼ਤ ਬੰਦਾ ਅਣਖ ਤੇ ਇੱਤ ਨਾਲ ਜਿਉਣਾ ਚਾਹੁੰਦਾ ਸਵੈ ਮਾਨ ਨਾਲ ਹਰ ਬੰਦਾ ਜਿਉਣਾ ਚਾਹੁੰਦਾ ਹਰ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੇਰੇ ਸਵੈਮਾਨ ਤੇ ਕੋਈ ਛੱਟ ਨਾ ਵੱਜੇ ਮੇਰੀ ਇੱਜ਼ਤ ਣਖ ਤੇ ਇਹੋ ਬੰਦੇ ਤੇ ਗੱਲ ਆਉਂਦੀ ਨੇ ਤੇ ਬੰਦਾ ਮਰਨ ਮਾਰਨ ਤੇ ਤਾਰੂ ਹੋ ਜਾਂਦਾ ਇੱਕ ਬੰਦੇ ਨੂੰ ਨੰਗਾ ਕਰਕੇ ਕੁੱਟ ਕੇ ਜੜੀਲ ਕਰਕੇ ਉਹਦੀ ਵੀਡੀਓ ਬਣਾ ਕੇ ਤੇ ਵੀਡੀਓ ਕੌਲਾਂ ਦੇ ਤੁਸੀਂ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਐਦੂ ਭੱਟਾ ਜ਼ਬਰ ਤੇ ਜ਼ੁਲਮ ਤੇ ਬੁਚੜਪਣਾ ਕੀ ਹੋ ਸਕਦਾ ਕੋਈ ਉਹੀ 80 90 ਦਾ ਦੌਰ ਜਿਹੜਾ ਆਪਾਂ ਕਰਦੇ ਆ ਰਹੇ ਜਿਹਦੇ ਬਾਰੇ ਗੱਲ ਸੁਣਦੇ ਆ ਰਹੇ 80 90 ਸਾਡੇ ਨੌਜਵਾਨਾਂ ਨਾਲ ਸਾਡੀਆਂ ਮਟਿਆਰਾਂ ਕੁੜੀਆਂ ਨਾਲ ਜੋ ਹੁੰਦਾ ਰਿਹਾ ਤੇ ਛੱਦਰ ਥਾਣਿਆਂ ਚ ਸੀਆਈ ਸਟਾਫਾਂ ਦੇ ਵਿੱਚ ਉਹੀ ਦੁਬਾਰਾ ਦੁਹਰਾਇਆ ਗਿਆ ਅੱਜ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਕਿਹੜਾ ਇਹਦਾ ਨੋਟਿਸ ਲੈਂਦਾ ਹੈ ਤੇ ਕੀ ਇਹ ਗੱਲ ਅਸੀਂ ਇਹਦੇ ਲਈ ਹਾਈ ਕੋਰਟ ਵੀ ਜਾਵਾਂਗੇ ਇੱਥੇ ਨਹੀਂ ਖੜਨਾ ਇਹ ਮਸਲਾ ਲੈ ਕੇ ਜਿੰਨੇ ਵੀ ਸੀਆਈ ਸਟਾਫ ਦੇ ਅਧਿਕਾਰੀ ਹੈ ਚਾਹੇ ਉਹ ਕਮਿਸ਼ਨਰ ਆ ਲੁਧਾਨੇ ਪੁਲਸ ਦਾ ਉਹਨਾਂ ਨੂੰ ਪਾਰਟੀ ਬਣਾ ਕੇ ਅਸੀਂ ਹਾਈ ਕੋਰਟ ਵੀ ਜਾਵਾਂਗੇ ਵੀ ਤਸਦੀਕ ਕਰਾਈ ਜਾਵੇ ਜੋ ਭਾਨੇ ਨਾਲ ਉੱਥੇ ਅਨਮੁਖੀ ਤਸ਼ੱਦਦ ਹੋਇਆ ਦੂਜੀ ਗੱਲ ਆ ਜਾਂਦੀ ਹੈ ਜੀ ਕਿ ਜਿਹੜੇ ਮੁਕੱਦਮਿਆਂ ਦੀ ਗੱਲ ਹੈ ਮਕਦਮੇ ਜਿਹੜੇ ਦਰਜ ਹੋਏ ਭਾਨੇ ਦੇ ਉੱਤੇ ਲੁਧਿਆਣੇ ਮਕਦਮਾ ਦਰਜ ਹੋਇਆ ਪਟਿਆਲੇ ਮਕਦਮਾ ਦਰਜ ਹੋਇਆ ਹੋਰ ਮਕਦਮਾ ਦਰਜ ਹੋਇਆ ਮਹਾਲੀ ਮਕਦਮਾ ਦਰਜ ਹੋਇਆ ਉਹ ਮਕਦਮੇ ਸਾਡੇ ਕੋਲ ਰਿਪੋਰਟਾਂ ਨੇ ਲੈ ਕੇ ਤੁਸੀਂ ਪੜ੍ਹ ਸਕਦੇ ਹੋ ਇਹ ਮਕਦਮੇ ਜਿਹੜੇ ਉਹ ਖਾਰਜ ਹੋ ਚੁੱਕੇ ਇਹ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਇਹ ਸਾਰੀਆਂ ਰਿਪੋਰਟਾਂ ਜਿਹੜੀਆਂ ਆ ਚੁੱਕੀਆਂ ਨੇ ਇਹ ਤੁਹਾਨੂੰ ਜਿਹੜਾ ਵੀ ਕੋਈ ਪੱਤਰਕਾਰ ਭਰਾ ਚਾਹੁੰਦਾ ਉਹਨੂੰ ਅਸੀਂ ਦੇ ਦੇਵਾਂਗੇ ਵੀ ਇਹ ਮਕਦਮੇ ਇਹਨਾਂ ਨੇ ਸਾਰੇ ਮਕਦਮੇ ਜਿਹੜੇ ਉਹ ਖਾਰਜ ਕਰਕੇ ਜਿਹੜੀ ਗੱਲ ਜਿਹੜੀ ਰੇਡ ਕਾ ਆਪਣਾ ਫਸਿਆ ਹੋਇਆ ਹੈ ਜਿਹੜੀ ਗੱਲ ਦੇ ਉੱਤੇ ਜਿਹੜੇ ਕਦੇ ਤੁਸੀਂ ਜ਼ਮਾਨਤ ਕਰਾ ਕੇ ਬਾਹਰ ਲੈ ਕੇ ਆਓ ਤੇ ਸਾਡਾ ਇਹ ਸੀ ਵੀ ਜੇ ਜ਼ਮਾਨਤ ਹੀ ਤਾਂ ਕਰਾਵਾਂ ਜੇ ਦੋਸ਼ੀ ਹੋਵਾਂਗੇ ਜੇ ਅਸੀਂ ਗੁਨਾਹ ਕੀਤਾ ਹੋਈ ਚੈਨੀਆਂ ਭਾਨੇ ਨੇ ਖੋਈਆਂ ਹੋਣੀਆਂ ਫਰੋਤੀਆਂ ਮੰਗੀਆਂ ਹੋਣੀਆਂ ਤਾਂ ਅਸੀਂ ਜ਼ਮਾਨਤ ਕਰਾਵਾਂਗੇ ਜੇ ਅਸੀਂ ਜ਼ਮਾਨਤ ਨਹੀਂ ਕਰਾਵਾਂਗੇ ਇਹ ਸਾਰੇ ਸਾਰੇ ਪਰਚੇ ਨੇ ਕਾਪੀਆਂ ਸਾਡੇ ਕੋਲ ਆ ਤੁਸੀਂ ਲੈ ਸਕਦੇ ਹੋ ਇਹ ਪਰਚੇ ਡਿਸਚਾਰਜ ਹੋ ਚੁੱਕੇ ਹੈ ਜਿਹੜਾ 307 ਦਾ ਮੁਕੱਦਮਾ ਦਰਜ ਹੋਇਆ ਸੀ ਤਨੋਲੇ ਆ ਭਾਨੇ ਦੀਆਂ ਦੋਨੇ ਭੈਣਾਂ ਤੇ ਬਾਪੂ ਤੇ ਭਰਾ ਤੇ ਮੇਰੇ ਤੇ ਸਾਰੇ ਹੋਰ ਵੱਖ-ਵੱਖ ਜਿਹੜੇ YouTubeਾਂ ਚ ਚਲਾਉਂਦੇ ਆ ਉਹਨਾਂ ਤੇ 18 ਬੰਦਿਆਂ ਦੇ ਮੁਕੱਦਮੇਦਾਰ ਸੀ ਉਹ ਮੁਕੱਦਮਾ ਵੀ ਇਹਨਾਂ ਨੇ ਖਾਰਜ ਕਰ ਦਿੱਤਾ ਖਵੌਰ ਦੇ ਮੁਕੱਦਮੇ ਦੀ ਰਿਪੋਰਟ ਹੈ ਪਟਿਆਲੇ ਦੇ ਮੁਕੱਦਮੇ ਦੀ ਰਿਪੋਰਟ ਹੈ ਲਾਹੌਰ ਦੇ ਮੁਕੱਦਮੇ ਦੀ ਸਾਰਾ ਰਿਪੋਰਟ ਸਾਡੇ ਕੋਲੇ ਤੇ ਲਿਆਸੀ ਤੋਂ ਸਾਰੇ ਮੁਕੱਦਮੇ ਜਿਹੜੇ ਉਹ ਖਾਰਜ ਕਰਕੇ ਰੱਦ ਕਰਕੇ ਬਾਹਰ ਆ ਚੁੱਕੀ ਹੈ ਇੱਕ ਗੱਲ ਹੋਰ ਮੈਂ ਜਿਹੜੀ ਖਾਸ ਇਹ ਕਹਿਣਾ ਚਾਹੁੰਦਾ ਦੇਖੋ ਇਹਨਾਂ ਦੇ ਟਕੜਮ ਬਾਜ਼ੀਆਂ ਕੀ ਹੁੰਦੀਆਂ ਕਿਵੇਂ ਪੈਂਤੜੇ ਖੇਡਦੇ ਆ ਜਿਸ ਦਿਨ ਅਸੀਂ 3 ਤਰੀਕ ਨੂੰ ਇੱਥੇ ਜਾਮ ਲਾਇਆ ਨਾ ਜਿੱਦੇ ਹਾਈਵੇ ਜਾਮ ਹੋਇਆ ਸ਼ੁਰੂ ਦੇ ਵਿੱਚ ਅਸੀਂ 3-400 ਜਾਣਾ ਅੱਗੇ ਸੀਗੇ ਲੱਗੇ ਹੋਏ ਉੱਥੇ ਪੁਲਿਸ ਪ੍ਰਸ਼ਾਸਨ ਆਉਂਦਾ ਹੈ ਪੁਲਿਸ ਪ੍ਰਸ਼ਾਸਨ ਪਾਸੇ ਲਿਜਾ ਕੇ ਜਦੋਂ ਮੈਨੂੰ ਕੀ ਕਹਿੰਦਾ ਮੈਨੂੰ ਕਹਿੰਦੇ ਤੂੰ ਗ੍ਰਿਫਤਾਰੀ ਦੇ ਦੇ ਤੂੰ ਰਿਟੇਨ ਹੋ ਜਾ ਤੂੰ ਨਜ਼ਰਬੰਦ ਹੋ ਜਾ ਇਹਨਾਂ ਨੂੰ ਤਾਂ ਡਾਂਗਾ ਮਾਰ ਕੇ ਭਜਾ ਦਿੰਦੇ ਮੈਂ ਕਿਹਾ ਜੀ ਇਹ ਜਿਹੜੇ ਆਏ ਨੇ ਨਾ ਇਹ ਪੰਜਾਬ ਦੇ ਲੋਕ ਇਹਨਾਂ ਦੇ ਕੋਈ ਨਿੱਜੀ ਹਿੱਤ ਨਹੀਂ ਵਿਹਤ ਲੈ ਕੇ ਆਏ ਆ ਜਾਂ ਕੋਈ ਨਿੱਜੀ ਆਪਣੇ ਕੰਮ ਲਈ ਆਏ ਆ ਇਹ ਲੋਕ ਆਏ ਨੇ ਸਚਾਈ ਲਈ ਜ਼ਬਰ ਦੇ ਖਿਲਾਫ ਜੋ ਦਸ਼ਦਰ ਹੋਇਆ ਜੋ ਆਵਾਜ਼ ਜੋ ਜਵਾਨਬੰਦੀ ਤੁਸੀਂ ਕਰ ਰਹੇ ਹੋ ਜਵਾਨਬੰਦੀ ਲਈ ਕਹਿੰਦੇ મોદી ਕਰ ਰਿਹਾ ਹੈ મોદી ਜਿਵੇਂ ਦੱਬ ਰਿਹਾ ਹੈ ਨਾ ਜਵਾਨਾਂ ਨੂੰ ਆਵਾਜ਼ਾਂ ਨੂੰ ਜੇਲ੍ਹਾਂ ਯੂਏਪੀਏ ਐਨਐਸਏ ਲਾ ਕੇ ਉਹੀ ਕੰਮ ਭੰਤ ਨਹੀਂ ਸ਼ੁਰੂ ਕੀਤਾ ਪੰਜਾਬ ਦੇ ਵਿੱਚ ਇਹ ਸਾਰੀ ਪੰਜਾਬ ਦੀ ਜ਼ੁਬਾਨੀ ਪੰਜਾਬ ਦੀ ਕਿਸਾਨੀ ਪੰਜਾਬ ਦੇ ਮਜ਼ਦੂਰ ਜਥੇਬੰਦੀਆਂ ਜਿੰਨੇ ਇਕੱਠੇ ਹੋ ਕੇ ਆਇਆ ਇਹ ਆਇਆ ਉਹ ਜਵਾਨ ਬੰਦੀ ਦੇ ਖਿਲਾਫ ਆਇਆ ਮੈਂ ਕਿਹਾ ਸੀ ਉਹਨਾਂ ਚੋਂ ਨੀ ਵੀ ਚੁੱਪ ਕਰਕੇ ਨਜ਼ਰਬੰਦ ਹੋ ਜਾਣਗੇ ਤਾਂ ਉਹ ਮੈਨੂੰ ਏਡੀਜੀਪੀ ਸੀਗਾ ਉੱਥੇ ਢਿੱਲੋਂ ਕਹਿੰਦਾ ਜੀ ਆਗੂ ਐਂ ਕਰਦੇ ਹੁੰਦੇ ਆ ਤੈਨ ਹੋ ਜਾਂਦੇ ਹੁੰਦੇ ਆ ਮੈਂ ਕਿਹਾ ਇਹ ਕੰਮ ਨਹੀਂ ਹੋਰ ਕਰਦੇ ਹੋਣੇ ਅਸੀਂ ਰੇਟ ਨਹੀਂ ਹੋਣਾ ਸਾਡੇ ਬਰਾਬਰ ਡਾਂਗਾ ਮਾਰੋ ਪਰਚੇ ਪਾ ਦੋ ਚੱਕ ਜਿੰਨ ਸਿੱੜ ਦੋ ਅਸੀਂ ਇਹਨਾਂ ਨਾਲ ਆਏ ਆ ਇਹ ਸਾਡੇ ਨਾਲ ਆਏ ਆ ਇਹਨਾਂ ਨਾਲ ਹੀ ਕਿਤੇ ਜਾਵਾਂਗੇ ਦੂਜੇ ਪਾਸੇ ਕੀ ਕੀਤਾ ਸੁਣਨ ਵਾਲੀ ਗੱਲ ਹੈ ਉਹੀ ਪੁਲਿਸ ਅਧਿਕਾਰੀ ਕਿਸਾਨ ਆਗੂਆਂ ਨੂੰ ਕਹਿੰਦਾ ਲੱਖਾ ਕਹਿੰਦਾ ਮੈਨੂੰ ਮੈਨੂੰ ਗ੍ਰਿਫਤਾਰ ਕਰ ਲੈਣਾ ਡਾਂਗਾ ਮਾਰ ਦਿਓ ਪਾੜਨ ਦੀ ਕੋਸ਼ਿਸ਼ ਕਿਵੇਂ ਕਰਦੇ ਨੇ ਅਸ਼ਪਾਲਾਂ ਤੋਂ ਮੁੰਡਾ ਅਸ਼ਪਾਲਾਂ ਤੋਂ ਉਹਦੇ ਨੂੰ ਦੱਸਿਆ ਕਹਿੰਦਾ ਭਾਈ ਉਹ ਉੱਥੇ ਗਏ ਗਏ ਨੇ ਕਿ ਐਸਪੀ ਆ ਗਿਆ ਐਸਪੀ ਕਹਿਣ ਲੱਗਿਆ ਕਿ ਯਾਰ ਤੂੰ ਤੂੰ ਭਾਨੇ ਮਗਰ ਤੁਰੇ ਫਿਰਦੇ ਹੋ ਭਾਨੇ ਨੇ ਤਾਂ 3 ਲੱਖ ਰੁਪਇਆ ਕਿਸੇ ਬੰਦੇ ਦਾ ਮੜਵਾਇਆ ਸੀ 2 ਲੱਖ 90 ਹਜ਼ਾਰ ਰੁਪਇਆ 2 ਲੱਖ ਉਹਨਾਂ ਨੂੰ ਦੇ ਤਾਂ 90 ਹਜ਼ਾਰ ਭਾਨਾ ਖਾ ਗਿਆ ਤੂੰ ਚੋਰ ਬੰਦਾ ਮਗਰ ਤੁਰੇ ਫਿਰਦੇ ਹੋ ਜਾਣੇ ਇਹ ਗਾਹਾਂ ਨੂੰ ਵੀ ਖਿਆਲ ਰੱਖਣਾ ਵੀ ਕਿਵੇਂ ਇਹ ਪਾੜਦੇ ਨੇ ਕਿਵੇਂ ਕੱਲੇ-ਕੱਲੇ ਨੂੰ ਨਖੇੜਦੇ ਨੇ ਕਿਵੇਂ ਪ੍ਰਾਪੇਗੰਡਾ ਕਿਵੇਂ ਪ੍ਰਚਾਰ ਹੁਣ ਪ੍ਰਾਪੇਗੰਡਾ ਪ੍ਰਚਾਰ ਕਈ ਖੌਤੀ ਪੱਤਰਕਾਰਾਂ ਨੇ ਵੀ ਚਲਾਇਆ ਲੇਖਕ ਬਈ ਇੱਕ ਮਿੰਟ ਬਾਈ ਮੈਨੂੰ ਗੱਲ ਪੂਰੀ ਕਰ ਲੈਣ ਦਿਓ ਇਹ ਮਿੱਥ ਕੇ ਏਜੰਡੇ ਨਾ ਚਲਾਇਆ ਕਰੋ ਇਹ ਸ਼ਾਹਸ਼ਾਹ ਦੇ ਤਹਿਤ ਏਜੰਡੇ ਨਾ ਚਲਾਓ ਕੁਝ ਬੰਦਿਆਂ ਨੇ ਵੀ ਚਲਾਏ ਲੱਖਾਂ ਕੱਲਾ ਕਿਵੇਂ ਪਹੁੰਚ ਗਿਆ ਜੀ ਆ ਸਦੀਪਪੂਲ ਬੈਠਾ ਪਛਲੋ ਕਿਵੇਂ ਪਹੁੰਚ ਗਿਆ ਇਹ ਵੀ ਫਿਰ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ ਕਾਕਾ ਕੋਰਣਾ ਵੀ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ ਸਭਰਾਹ ਸਾਹਿਬ ਉਥੋਂ ਮਾਝਾ ਸਿੰਘਾਂ ਸਕਮਿਟੀ ਵਾਲੇ ਮਾਜੇਰੋ ਚੱਲ ਕੇ ਐਮਬਸਰ ਤੋਂ ਵੀ ਮਿਲ ਕੇ ਪਹੁੰਚ ਗਏ ਜਸਵਿੰਦਰ ਲੋਂਗੋਵਾਲ ਭਾਰਤੀ ਕਿਸਾਨ ਯੂਨੀਤਿਆ ਯਾਦਵਾਲਾ ਪ੍ਰਧਾਨ ਉਹ ਵੀ ਮਿਲ ਕੇ ਪਹੁੰਚ ਗਏ ਸੋ ਕਈ ਬੰਦਿਆਂ ਨੇ ਤੇ ਕਈ ਅਖੋਤੀ ਪੱਤਰਕਾਰਾਂ ਨੇ ਮਿਲ ਕੇ ਝੰਡਾ ਚਲਾਇਆ ਰਲ ਕੇ ਸਰਕਾਰ ਦੇ ਨਾਲ ਸਟੇਟ ਦਾ ਸੰਧ ਬਣ ਕੇ ਏਜੰਡੇ ਚਲਾਏ ਇਹ ਉੱਥੇ ਕਿਵੇਂ ਪਹੁੰਚ ਗਏ ਇਹਨਾਂ ਦੀ ਮਿਹਰੀ ਭੁਗਤ ਹੈ ਫਿਰ ਉਹ 10 ਨੂੰ ਕਿਵੇਂ ਛੱਡਿਆ ਜਾਊਗਾ ਸ਼ੂਟਿੰਗਾਂ ਜੀ ਫਲਾਨਾ ਜੀ ਧਮਕਾਨਾਂ ਜੀ ਹੁਣ ਕੋਈ ਨਵਾਂ ਝੰਡਾ ਲੱਭਣਗੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਨਾ ਇਹ ਗੱਲਾਂ ਚੰਗੀਆਂ ਨਹੀਂ ਅਸੀਂ ਪੰਜਾਬ ਦੀ ਲੜਦੇ ਆਂ ਪੰਜਾਬ ਲਈ ਲੜਦੇ ਮਰਦੇ ਹੀ ਨਿਕਰੇ ਨਜ਼ਰਾਵਾਂਗੇ ਇਹ ਸ਼ਾਸਨ ਚੰਗੀਆਂ ਨਹੀਂ ਪੰਜਾਬ ਦੇ ਉੱਤੇ ਹਮਲੇ ਬਹੁਤ ਭਾਰੂ ਹੋ ਰਿਹਾ ਸਾਡੇ ਖੜੇ ਕਿਸਾਨ 13 ਨੂੰ ਜਾਣਾ ਕੱਲ ਨੂੰ ਜਾਣਾ ਦਿੱਲੀ ਨੂੰ ਉਹ ਨਿਊ ਫਾਰਮ ਆਰਡਰ ਦੀਆਂ ਨੀਤੀਆਂ ਆ ਗਈਆਂ ਕਿਵੇਂ ਤੁਹਾਡੀ ਕਿਸਾਨੀ ਤੁਹਾਡੀਆਂ ਜ਼ਮੀਨਾਂ ਤੁਹਾਡੀਆਂ ਮਜ਼ਦੂਰੀਆਂ ਤੁਹਾਡੇ ਰੁਜ਼ਗਾਰ ਤੁਹਾਡੀਆਂ ਨੌਕਰੀਆਂ ਤੁਹਾਡੇ ਪਾਣੀ ਬੋਲੀ ਕਿਵੇਂ ਖਤਮ ਕਰਨੇ ਆ ਅਗਲਾ ਤੁਹਾਡੀ ਹੋਂਦ ਨੂੰ ਮਾਰਨ ਨੂੰ ਫਿਰਦਾ ਤੇ ਤੁਸੀਂ ਆਪਣੇ ਲੱਤਾਂ ਖਿੱਚੀ ਜਾਂਦੇ ਹੋ ਸੋ ਮੇਰੀ ਬੇਨਤੀ ਹੱਥ ਬੰਨ ਕੇ ਉਹਨਾਂ ਪੱਤਰਕਾਰਾਂ ਨੂੰ ਮੈਂ ਪੱਤਰਕਾਰ ਤਾਂ ਮੈਂ ਨਹੀਂ ਕਹੂੰਗਾ ਪੱਤਰਕਾਰ ਤਾਂ ਇਹ ਨਹੀਂ ਹੁੰਦੀ ਮੈਂ ਬੈਠਾ ਤੁਸੀਂ ਸਾਰੇ ਬੈਠੋ ਜਿਹੜਾ ਮਰਜ਼ੀ ਇੱਕ ਠੋਕ ਕੇ ਸਵਾਲ ਪੁੱਛੋ ਇੱਕ ਠੋਕ ਕੇ ਜਵਾਬ ਦੇਵਾਂਗਾ ਅੱਖ ਚੱਕ ਪਾ ਕੇ ਜਵਾਬ ਦੇਵਾਂਗਾ ਇਹ ਏਜੰਡੇ ਚ ਚਲਾਉਣੇ ਬੰਦ ਕਰ ਦਿਓ ਆ ਆਦਾਂ ਦੇ ਖਿਲਾਫ ਸਾਜਸ਼ਾ ਘੜਨੀਆਂ ਬੰਦ ਕਰ ਦਿਓ ਇਹ ਉਹਨਾਂ ਦਾ ਸਟੇਟ ਦਾ ਸੰਦ ਬਣ ਕੇ ਨਾ ਚੱਲੋ ਇਹ ਹੀ ਬੇਨਤੀ ਆ ਅਗਲੀ ਗੱਲ ਰਾਣਾ ਜੀ ਜਿਹੜੀ ਹੈਗੀ ਹੈ ਜੋ ਵੀ ਹੋਊਗੀ ਆਨਲ ਸਮਝ ਮੈਂ ਫੇਰ ਕਹਿੰਨਾ ਜੋ ਪਹਾਣੇ ਨੇ ਕਿਹਾ ਇਹ ਨਹੀਂ ਪਤਾ ਕੱਲ ਨੂੰ ਕੋਈ ਪਰਚਾ ਹੋਰ ਚੱਕ ਕੇ ਦੇ ਦੇਣਗੇ ਪਰ ਕੋਈ ਗੱਲ ਨਹੀਂ ਭਾਂਸਾ ਜਿੰਨਾ ਤਰਾ ਜ਼ੋਰ ਲਾਦਾ ਢੀ ਚੋਟੀ ਦਾ ਲਾ ਦੇ ਜਿੰਨੇ ਬੰਦੇ ਸਿੱਟਨੇ ਸਿੱਟਲਾ ਪਰ ਇਹ ਬਾਜਾ ਪੰਜਾਬ ਚ ਬੰਦ ਨਹੀਂ ਹੋਣੀ ਆ ਜ਼ਬਾਨ ਬੰਦੀ ਨਹੀਂ ਹੋਣੀ ਇਸ ਤੋਂ ਬਾਅਦ ਮੈਂ ਇੱਕ ਸਰਜੀਪੂਰ ਜੀ ਨੂੰ ਪਾਉਂਗਾ ਇੱਕ ਮਿੰਟ ਜੇ ਇੱਕ ਮਿੰਟ ਉਦੋਂ ਆ ਕਰਦੇ ਹਾਂ ਜਿਹੜਾ ਇਹ ਪਹਿਲਾਂ ਗੱਲ ਤੁਹਾਡੇ ਸਿੱਧੂ ਨੇ ਵੀ ਕਹੀ ਹੈ ਵੀ ਇਹ ਮਿੰਟੀ ਦਾ ਮਾਮਲਾ ਨਹੀਂ ਨਾ ਇਹ ਇਕੱਲੇ ਉਹ ਜਿਹੜੇ ਆਪਣੇ ਟ੍ਰੈਵਲਰ ਨੇ ਜੇ ਆਉਣ ਵਾਲਾ ਹੈਗਾ ਮਾਮਲਾ ਵੱਡਾ ਹੈ ਜਦੋਂ 29 ਤਰੀਕ ਨੂੰ ਐਕੀਪੋਰਟ ਤੋਂ ਨੇ ਇਕੱਠ ਕਰਨ ਦਾ ਦਿੱਤਾ ਪ੍ਰੋਗਰਾਮ ਅਸੀਂ ਆਪਦੀ ਜਥੇਬੰਦੀ ਵੱਲੋਂ ਇੱਕ ਦਿਨ ਪਹਿਲਾਂ 28 ਨੂੰ ਅਸੀਂ ਕਹਤਾ ਸੀਗਾ ਵੀ ਯਾਰ ਜਿੱਡਾ ਵਟਾ ਇਹ ਖਰੜਾ ਦਾ ਮਨੁੱਖੀ ਅਧਿਕਾਰਾਂ ਦਾ ਹਨਨ ਕਾਣ ਹੋ ਰਿਹਾ। ਵੀ ਯਾਰ ਨੌਜਵਾਨ ਕਿਸਾਨ ਚੁੱਪ ਕਰਕੇ ਕਿਉਂ ਬੈਠੇ ਐ? ਨੱਤੀ ਨੂੰ ਤਾਂ ਪਤਾ ਜਾਣੇ ਜਣਾ। 2 ਘੰਟਿਆਂ ਲਈ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ ਚ ਬੰਦ ਕਰ ਦੇ। ਤਾਂ ਕਿ ਬੱਚੇ-ਬੱਚੇ ਨੂੰ ਪਤਾ ਲੱਗ ਜਾਵੇ ਵੀ ਕੱਲ ਨੂੰ ਨੱਤੀ ਨੂੰ ਕੀ ਹੋ ਰਿਹਾ। ਜਦੋਂ ਜਦੋਂ ਅਸੀਂ ਉਹ ਵੀ ਨਹੀਂ ਸਾਡੇ ਪ੍ਰਧਾਨ ਨੇ ਬਲਦੇਵ ਸਿੰਘ ਜੀਰੇ ਨੇ ਵੀਡੀਓ ਪਾਤੀ। ਫਿਰ ਸਾਨੂੰ ਘਟੋ ਘਟ 10 ਜਿਹੜੇ ਸੀਨੀਅਰ ਪੁਰਸਦ ਘਰ ਕਦੇ ਫੋਨ ਆਇਆ। ਵੀ ਤੁਸੀਂ ਤੁਸੀਂ ਕਿਸਾਨਾਂ ਦੀ ਖਾਤਰ ਲੜਨਾ। ਤੁਸੀਂ ਭਾਨੇ ਸਿੱਧੂ ਤੋਂ ਮਿਲ ਲੈਣਾ। ਉਹ ਤਾਂ ਉਹ ਤਾਂ ਉਹ ਜੋ ਬੋਲੀ ਨਹੀਂ ਠੀਕ ਉਹਨੂੰ ਬੋਲਣਾ ਨਹੀਂ ਆਉਂਦਾ ਉਹਦੀ ਭਾਸ਼ਾ ਨਹੀਂ ਠੀਕ ਸਭੇ ਕਨੀ ਉਹਦੀ ਭਾਸ਼ਾ ਉਹਦੇ ਰਫ ਭਾਸ਼ਾ ਹੈਗੀ ਹੈ ਮਤਲਬ ਤੁਸੀਂ ਆਪਦਾ ਪ੍ਰੋਗਰਾਮ ਜਿਹੜਾ ਟਨ ਪਲਾਜੇ ਬੰਦ ਕਰਨ ਨਾਲ ਵੀ ਵਾਪਸ ਕਰ ਅਸੀਂ ਉਹਨੂੰ ਇਹੀ ਜਵਾਬ ਦਿੰਦਾ ਵੀ ਇਹ ਇਹ ਜਿਹੜਾ ਮਾਮਲਾ ਹੈਗਾ ਬਾਜ ਬੰਦ ਕਰਾਉਣ ਦਾ ਮਾਮਲਾ ਹੈ ਇਹ ਅਸੀਂ ਕੋਈ ਜਾਤੀ ਸਾਡੇ ਨਾਲ ਉਹਦੇ ਨਾਲ ਕੋਈ ਉਹਦੇ ਵਿਰੋਧ ਵੀ ਹੋ ਸਕਦੇ ਆ ਭਾਲੇ ਨਾਲ ਪਰ ਇੱਥੇ ਤਾਂ ਆਵਾਜ਼ ਦਬਾਉਣ ਦਾ ਮਾਮਲਾ ਹੈਗਾ ਅੱਜ ਉਹਦੀ ਆਵਾਜ਼ ਦਬਾ ਰਹੇ ਹੋ ਤੁਸੀਂ ਉਹਦੇ ਤੇ ਅਨਮਨੁੱਖੀ ਤਸ਼ੱਦਦ ਕਰ ਰਹੇ ਹੋ ਥਰਡ ਡਿਗਰੀ ਟਾਰਚਰ ਕਰ ਰਹੇ ਹੋ ਤੁਸੀਂ ਇਹ ਕੱਲ ਨੂੰ ਜੇ ਅਸੀਂ ਚੁੱਪ ਕਰਾਂਗੇ ਤਾਂ ਸਾਡੇ ਦੇ ਕੋਈ ਨਾ ਹੋਊਗਾ ਉਸ ਤੋਂ ਬਾਅਦ ਫਿਰ ਜਿਹੜਾ ਉਹਨਾਂ ਦਾ ਜਿਹੜੀ ਗੱਲ ਨੋਟ ਕਰਨ ਵਾਲੀ ਗੱਲ ਹੈਗੀ ਹੈ ਉਹ ਕਹਿੰਦੇ ਇਹ ਬਈ ਕੀ ਤੁਸੀਂ ਇਹ ਜ਼ਿੰਮੇਵਾਰੀ ਲੈ ਲੈਂਦੇ ਹੋ ਵੀ ਉਹ ਦੂਜਾ ਜਿਹੜਾ ਤੁਸੀਂ ਸਪੋਰਟ ਤਾਂ ਕਰੀ ਜਾਂਦੇ ਹੋ ਵੀ ਉਹ ਗਾਹਾਂ ਨੂੰ ਇਹ ਜੀ ਰਫ ਭਾਸ਼ਾ ਨਹੀਂ ਬੋਲੂਗਾ ਤਾਂ ਅਸੀਂ ਠੋਕ ਕੇ ਕਿਹਾ ਬਈ ਉਹ ਨੌਜਵਾਨ ਆ ਜਿਹੜੇ ਦੇ ਦਰਦ ਹੈ ਜਿਹੜਾ ਉਹ ਪੋਲਿਟਿਕਸ ਤੇ ਸੋਡੀ ਤੇ ਅਟੈਕ ਕਰ ਰਹੇ ਆ ਤੁਹਾਡੀ ਜਿਹੜੀ ਇਹ ਭ੍ਰਸ਼ਟ ਗੰਧਲੀ ਰਾਜਨੀਤੀ ਆ ਜਿਹੜੀ ਸੋਡੀ ਪੰਜਾਬ ਦੀ ਜਾਂ ਜਿਹੜੇ ਵੀ ਪਾਰਟ ਕਦੇ ਉਹ ਰਾਜਨੀਤੀ ਤੇ ਅਟੈਕ ਹੈ ਉਹਦਾ ਉਹਦਾ ਵਿਅਕਤੀਗਤ ਕਿਸੇ ਦਾ ਅਟੈਕ ਨਹੀਂ ਚਲ ਨਾ ਲੈ ਤਾਂ ਹੁਣ ਜੇ ਭਗਵਾਨ ਦਾ ਨਾਮ ਲੈ ਤਾਂ ਵਿਚੌਰ ਮੁੱਖ ਮੰਤਰੀ ਦੇ ਤੌਰ ਤੇ ਨਾ ਲਿਆ ਨਾ ਕਿ ਉਹਦਾ ਕੋਈ ਨਿੱਜੀ ਤੌਰ ਤੇ ਸੋ ਇਸ ਕਰਕੇ ਉਹ ਹੁਣ ਵੀ ਕਹਿੰਦੇ ਸੀਗੇ ਵੀ ਤੁਸੀਂ ਜ਼ਿੰਮੇਵਾਰੀ ਲਓ ਵੀ ਜਦੋਂ ਪਹਾਨਾ ਬਾਹਰ ਆਇਆ ਤਾਂ ਉਹ ਬੋਲੂਗਾ ਨਹੀਂ ਕਹਿੰਦੇ ਸੀਗੇ ਆਪਣੇ ਰੱਖੇ ਵੀ ਤੁਸੀਂ ਜ਼ਿੰਮੇਵਾਰੀ ਲਓ ਤਾਂ ਅਸੀਂ ਠੋਕ ਕੇ ਕਿਹਾ ਵੀ ਅਸੀਂ ਇੱਕ ਵਾਰ ਪਹਿਲੀ ਗੱਲ ਤਾਂ ਮੈਂ ਆਖਿਆ ਵੀ ਉਹ ਸੁੱਟ ਜਾ ਹੋਇਆ ਇੰਨਾ ਰੜ ਗਿਆ ਕੱਲਾ ਪੜ ਹੀ ਨਹੀਂ ਗਿਆ ਹੁਣ ਤਾਂ ਰੜ ਗਿਆ ਇੰਨੇ ਸਾਲਾਂ ਚ ਉਹ ਯਾਰ ਮੂਰਖਾ ਉਹ ਉਹ ਪਾਗਲਾ ਵੀ ਕਿਸੇ ਨੂੰ ਗਾਲਾਂ ਦੇਊਗਾ ਉਹ ਇਹ ਸਾਨੂੰ ਉਮੀਦ ਹੀ ਨਹੀਂ ਵੀ ਉਹ ਵੀ ਉਹ ਹਾਂ ਠੀਕ ਆ ਅਟੈਕ ਕਰੂਗਾ ਪਰਚੋਲ ਵੀ ਕਰੂਗਾ ਜੋ ਵੀ ਲੋਕਾਂ ਦਾ ਹੁੰਦੀ ਆ ਉਹਦੇ ਨਾਲ ਹੋ ਜਾ ਦੱਸੂਗਾ ਪਰ ਸਭੇ ਕਪਾਸ਼ਾਂ ਚ ਦੱਸੂਗਾ ਹੋਰ ਤੁਸੀਂ ਸੁਣ ਲਿਆ ਇਹਦੇ ਚ ਕਿਹੜੀ ਗਾਲਾਂ ਦੇ ਵਿੱਚ ਕੋਈ ਕਹਿ ਸਕਦਾ ਵੀ ਨੌਨ ਪਾਰਲੀਮੈਂਟ ਹੈ ਇਹ ਜਾਂ ਨੌਨ ਸਭ ਕਹੀਗੀ ਇਹ ਇਸ ਕਰਕੇ ਕਿ ਬਿਲਕੁਲ ਅਸੀਂ ਠੋਕੇ ਉਹਨਾਂ ਨੂੰ ਕਿਹਾ ਜਵਾਬ ਤਾਂ ਕੈਨਸਲ ਕਰਾਉਂਦੇ ਸੀਗੇ ਉਸ ਤੋਂ ਬਾਅਦ ਫਿਰ ਜਿੱਦਾਂ ਇਹ 3 ਤਰੀਕ ਦਾ ਪ੍ਰੋਗਰਾਮ ਸੀਗਾ ਉਦੋਂ ਜਦੋਂ ਅਸੀਂ ਉੱਥੋਂ 500 ਬੰਦੇ ਦਾ ਜਥਾ ਤੁਰਿਆ ਡੋਰ ਤੋਂ ਗੱਡੇ ਤਾਂ ਸਾਨੂੰ ਪਤਾ ਵੀ ਜਿਹੜਾ ਅਸੀਂ ਚਾਰ ਥਾਵਾਂ ਤੇ ਠੱਗੇ ਠੱਗ ਠੱਗੇ ਜਿਹੜਾ ਸਾਨੂੰ 6 ਵਜੇ ਨੂੰ ਉੱਥੇ ਪਹੁੰਚਾਇਆ ਸੋ ਇਸ ਕਰਕੇ ਅਸੀਂ ਸਮਝਦੇ ਆਂ ਵੀ ਮੈਂ ਅਗਲੀ ਗੱਲ ਮੈਂ ਇਹ ਕਰਨਾ ਚਾਹੁੰਦਾ ਵਾੜੀ ਨਹੀਂ ਕਹਿਣਾ ਚਾਹੁੰਦਾ ਉਹ ਮੈਂ ਪਿੱਛੇ ਸਟੇਜ ਤੇ ਕਹਿ ਆਇਆ ਵੀ ਜਿਹੜੀ ਇਹਨੇ ਭਾਨੇ ਸੀ ਤੁਹਾਨੂੰ ਕਿਹਾ ਵੀ ਇਹ ਹਜੇ ਟਿਕਣਗੇ ਨਹੀਂ ਇਹ ਇਹ ਕੱਲ ਨੂੰ ਹੋਰ ਬਦਲੇ ਦੀ ਭਾਵਨਾ ਉਹਦੇ ਪੈਸੇ ਮਨ ਤਾਂ ਲੱਗਦਾ ਵੀ ਅਸਲ ਵਿੱਚ ਉਹ ਨੰਗ ਗਿਆ ਸਮਾਂ ਇਹ ਸ਼ੁਰੂ ਹੋ ਗਿਆ ਸੀਗਾ 3 ਪੈ ਗਿਆ ਫਿਰ 4 ਪੈ ਗਿਆ ਜਿੱਦੇ ਆਪਾਂ ਨਤੀ ਵਾਲਾ ਇਕੱਠ ਕੀਤਾ ਉਸ ਦਿਨ ਹੀ 4 ਪੈ ਗਿਆ ਅਬੂਰ ਵਾਲਾ ਉਹ ਬ੍ਰੇਕ ਲੱਗ ਗਈ ਉਹਦੀ ਤੇ ਪਰ ਇੱਕ ਗੱਲ ਹੈਗੀ ਹੈ ਮੰਨ ਕੇ ਕਰ ਲਓ ਵੀ ਜੇ ਇਹ ਜੀ ਬਦਲੇ ਵਾਲੀ ਭਾਵਨਾ ਦੇ ਤਹਿਤ ਕੋਈ ਨਵਾਂ ਕਾਰਵਾਈ ਕਰਦੇ ਆ ਪਰਚਾ ਪਾਉਂਦੇ ਤਾਂ ਜਿਵੇਂ ਹੁਣ ਵੀ ਮੂੰਹ ਦੀ ਖਾਣੀ ਪਈ ਆ ਉਹਨਾਂ ਨੂੰ ਬਿਲਕੁਲ ਐਂ ਮੂੰਹ ਦੀ ਖਾਣੀ ਪਊਗੀ ਪੰਜਾਬ ਦਾ ਜਿਹੜਾ ਨੌਜਵਾਨ ਹੈ ਪੰਜਾਬ ਦੇ ਕਿਸਾਨ ਹੈ ਕ੍ਰਾਂਤੀਕਾਰੀ ਕਿਸਾਨ ਜਿੱਥੇ ਬੰਦਿਆ ਸਾਹਮਣੇ ਖੜਕੇ ਘੜੰਗੇ ਆ ਕੋਈ ਕਿਸੇ ਨਾਲ ਨਾ ਭਾਨੇ ਸਿੱਧੂ ਦੇ ਨਾਲ ਨਾ ਕਿਸੇ ਨਾਲ ਹੋਰ ਨਾਲ ਭਾਵੇਂ ਸਾਡਾ ਵਿਰੋਧੀ ਵੀ ਹੋਵੇ ਜੇ ਉਹਦੇ ਜਮੂਰੀ ਹੱਕਾਂ ਦਾ ਘਾਣ ਹੁੰਦਾ ਤਾਂ ਅਸੀਂ ਉਹਦੇ ਨਾਲ ਡਟ ਕੇ ਖੜੇ ਇੱਕ ਮਿੰਟ ਇਹੀ ਗੱਲ ਮੈਂ ਜਿਹੜੀ ਪ੍ਰਧਾਨ ਸਾਹਿਬ ਵਾਲੀ ਇਹ ਗੱਲ ਕਹਿਣਾ ਚਾਹਣਾ ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਇਹ ਇਹ ਮੇਰੇ ਨਾਲ ਹੁਣ ਸਾਡੇ ਨਾਲ ਘਟਨਾਵਾਂ ਮਰਨਾ ਵਾਪਰ ਨਹੀਂ ਆ। ਤੁਸੀਂ ਇਹ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ। ਮੈਂ ਜੇ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਹੈ ਤੁਸੀਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਮੈਂ ਇਹ ਜਦੋਂ ਤੋਂ ਹੁਣ ਮੈਂ ਇਧਰ ਨੂੰ ਤੁਰਿਆ ਮੇਰਾ ਇੱਕ ਵੀ ਕੋਈ ਇਹੋ ਜਿਹਾ ਕੰਮ ਦਿਖਾ ਦਿਓ ਜਿਹਦੇ ਵਿੱਚ ਮੈਂ ਉਸ ਅਕਾਲਪੁਰਕ ਵਾਇਕ ਨੂੰ ਜਾਣ ਕੇ ਕਹਿਣਾ ਕਿਉਂਕਿ ਮੇਰਾ ਤਾਂ ਉਸਦੇ ਵਿੱਚ ਟੁੱਟ ਵਿਸ਼ਵਾਸ ਹੈ ਇਹ ਮੈਂ ਸਾਡੇ ਪੁਲਿਸ ਅਧਿਕਾਰੀਆਂ ਨੂੰ ਵੀ ਇਹ ਗੱਲ ਕਹਿਣਾ ਚਾਹਣਾ ਐਸਐਸਪੀ ਨੂੰ ਵੀ ਕਹਿਣਾ ਚਾਹਣਾ ਮੈਨੂੰ ਇਹ ਗੱਲ ਦੱਸ ਦਿਓ ਪੁਲਿਸ ਅਧਿਕਾਰੀ ਜਿੰਨੇ ਵੀ ਪੰਜਾਬ ਦੇ ਲੋਕ ਨੇ ਮੈਂ ਗਲਤ ਕੀ ਕੀਤਾ ਮੈਨੂੰ ਆ ਕੇ ਮੇਰੇ ਤੇ ਪ੍ਰਭਾਵ ਕਿਉਂ ਪਾ ਰਹੇ ਥੋੜੀ ਸਾਡੀ ਸੋਚ ਪੰਜਾਬ ਦੀ ਕਦੋਂ ਬਦਲੂ ਸੋਚ ਬਦਲਣ ਦੀ ਗੱਲ ਆ ਹੁਣ ਇੱਕ ਆਈਪੀਐਸ ਅਫਸਰ ਐ ਕਿੰਨਾ ਪੜ ਕੇ ਬਣਦਾ ਇੱਕ ਡੀਐਸਪੀ ਉਹ ਕਿੰਨਾ ਪੜ ਕੇ ਲੱਗਦਾ ਅਸੀਂ ਕਦੋਂ ਇਹਨਾਂ ਦੀ ਕਦੋਂ ਟਕਰਾਂ ਦੇ ਮੁੱਠੀ ਆ ਇਹ ਗੱਲ ਮੈਂ ਅਫਸਰਾਂ ਨੂੰ ਇਹ ਗੱਲ ਕਹਿਣਾ ਚਾਹਣਾ ਅਫਸਰਾਂ ਨੂੰ ਤੁਸੀਂ ਆਪਾ ਇਹ ਬੰਦੇ ਰਾਜਨੀਤਿਕ ਬੰਦੇ ਸਾਨੂੰ ਵਰਤੀ ਤੁਰੇ ਜਾਂਦੇ ਨੇ ਇੰਨੀ ਕਿ ਬੇਨਤੀ ਆ ਮੈਂ ਪੰਜਾਬ ਦੀ ਲੋਕਾਂ ਨੂੰ ਕੋਈ ਗੱਲ ਕਹਿਣਾ ਹੋਣਾ ਝੋਲੀ ਅੱਡ ਕੇ ਮੈਂ ਹੀ ਗੱਲ ਕਹਿਣਾ ਕਿ ਭਾਨਾ ਸਿੱਧੂ ਕਦੇ ਵਿੱਕੂ ਗਾਣੀ ਕਰੇ ਝੂਗਾ ਨਹੀਂ ਇਹ ਜਿਹੜਾ ਸੱਦ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਿੱਤੇ ਬੰਦੇ ਨੂੰ ਮੈਂ ਕਹਿਣਾ ਚਾਹਣਾ ਤੁਸੀਂ ਐਵੇਂ ਜਿ ਕੋਈ ਸਾਥ ਤੁਹਾਡੇ ਭਰਾ ਦੇ ਨਾਮ ਰੱਖਿਓ ਇਹਨਾਂ ਨੇ ਤੁਹਾਨੂੰ ਪਤਾ ਵੀ ਤਿਆਰ ਹੀ ਸਾਰਾ ਕੋਈ ਜਿਹੜਾ ਤਿਆਰ ਕਰੀ ਬੈਠਣਗੇ ਜਿਹੜਾ ਅੱਜ ਮੈਂ ਬੋਲਿਆ ਇੱਥੇ ਆ ਕੇ ਇਹ ਮੈਨੂੰ ਬੋਲਣਾ ਬੜਾ ਮਹਿੰਗਾ ਪੈਣਾ ਇਹ ਵੀ ਮੈਂ ਗ੍ਰਾਮ ਐ ਤੇ ਬੋਲਿਆ ਨਾ ਕਿ ਉਹ ਕੁਝ ਬੋਲਿਆ ਇਹਦਾ ਮੈਨੂੰ ਖਮਿਆਦਾ ਪਤਾ ਨਹੀਂ ਕਿਹੜਾ ਕਿਹੜਾ ਭੁਗਤਣਾ ਪੈਣਾ ਇਹ ਹੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੇ ਮੈਂ ਡਰਾਂ ਨਹੀਂ ਮੈਂ ਘਬਰਾ ਨਹੀਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦੱਸੂਗਾ ਵੀ ਇਹ ਸਮਾਂ ਹੋਇਆ ਉਹਦੇ ਚ ਟਾਈਫਾਇਡ ਆਇਆ ਸੀ ਟਾਈਫਾਇਡ ਬਿਲਕੁਲ ਆਇਆ ਜੀ ਤੇ ਉਹਨਾਂ ਨੇ ਫਿਰ ਕੋਈ ਰਿਪੋਰਟਾ ਦਾ ਵੀ ਪਈ ਨਹੀਂ ਜੀ ਤੁਹਾਨੂੰ ਦਵਾਈ ਵਗੈਰਾ ਮੈਡੀਸਨ ਕੁਝ ਤਾਂ ਜਿਹੋ ਜਿਹਾ ਹੁੰਦਾ ਉਹ ਮਿਲ ਜਾਂਦਾ ਜਿਹੋ ਜਿਹਾ ਉਹ ਯਾਰ ਮੈਡੀਕਲ ਦੇ ਵਿੱਚ ਕਿ ਤੁਹਾਨੂੰ ਮੈਂ ਹੋਰ ਗੱਲ ਆਉਂਦਾ ਜਿਹੜਾ ਪਾਣੀ ਵਾਲਾ ਸੱਗਦਾ ਉਹ ਮੈਡੀਕਲ ਦੇ ਵਿੱਚ ਨਹੀਂ ਆਉਂਦਾ ਡਾਕਟਰ ਕੀ ਦੇਖਦਾ ਡਾਕਟਰ ਤਖਾਓ ਜੀ ਨਿਸ਼ਾਨ ਕਿੱਥੇ ਪਏ ਨੇ ਜਿਹੜਾ ਪਾਣੀ ਵਾਲਾ ਜਿਹੜਾ ਇਹ ਬਹੁਤ ਭੜਾ ਟੌਰਚਰ ਆ ਜਿਹੜਾ ਇਹ ਹੋਇਆ ਇਹ ਇਹ ਜਿਹੜਾ ਟੌਰਚਰ ਆ ਇਹ ਮੈਡੀਕਲ ਦੇ ਵਿੱਚ ਨਹੀਂ ਉੱਥੇ ਆਉਂਦਾ ਜੀ ਕੱਲਾ ਟੌਰਚਰ ਆ ਇੱਥੇ ਲੁਧਿਆਣੇ ਹੀ ਹੋਇਆ ਥੋੜ